ਫਿਰ ਨੰਨਾ।
ਲਓ ਜੀ, ਸਾਡਾ ਨਹੀਂ ਚੱਲ ਰਿਹਾ ਹੀਟਰ, ਹਨੀ? ਅਸੀਂ ਕਿਹਾ ਚਲੋ, ਸਾਡਾ ਬਿੰਦੀ ਬੜਾ ਘੈਂਟ ਬੰਦਾ ਹੈ। ਇਹ ਬਿੰਦੀ ਨਾ ਸਾਡਾ ਪਿੰਡ ਦਾ ਹਰੇਕ ਕੰਮ ਕਰਦਾ, ਜਿਹੜਾ ਮਰਜ਼ੀ ਬੰਦਾ ਇਹਨੂੰ ਹਾਕ ਮਾਰ ਲੇ, ਜਦੇ ਹਾਜ਼ਰ। ਬਿੰਦੀ ਹਾਜ਼ਰ ਨਾ?
ਹਾਂਜੀ, ਹਾਂਜੀ, ਜ਼ਰੂਰ ਜੀ।
ਨੰਬਰ ਦੱਸ ਦੇ ਆਪਣਾ ਨੇੜੇ।
94631 90484।
ਆ ਇਹਨਾਂ ਦਾ ਫੋਨ ਨੰਬਰ ਆ, ਨੇੜੇ ਤੇੜੇ ਦੇ ਕੰਮ ਜਿਨ੍ਹਾਂ ਦਾ ਵੀ ਕੋਈ ਵਿਗੜਿਆ ਹੋਵੇ ਬਿਜਲੀ ਦਾ, ਇਹਨਾਂ ਨੂੰ ਯਾਦ ਕਰੋ। ਨੰਬਰ ਇਹਨਾਂ ਨੇ ਤੁਹਾਨੂੰ ਬੋਲਤੇ, ਇੱਕ ਵਾਰੀ ਫੇਰ ਬੋਲ ਦੇਣਗੇ। ਬੋਲੋ ਅਫਸਰੋ ਨੰਬਰ।
94631 90484।
94631 90484। ਆਹ ਦੇਖੋ, ਹੁਣ ਮੈਂ ਵੀ ਆਪਣਾ ਹੀਟਰ ਦਿਖਾਉਣ ਆਇਆ ਸੀ। ਇੱਕ ਆਹ ਹੀਟਰ ਦੀ ਰਾਡ ਖਰਾਬ ਆ, ਅਸੀਂ ਲੈ ਕੇ ਆਵਾਂਗੇ। ਮਿਕਸੀਆਂ।
ਹਾਂ।
ਆ ਸਾਡਾ ਨੰਨੂ ਵੀ ਆਇਆ ਵਾ ਨਾਲ ਅੱਜ, ਕਹਿੰਦਾ ਵੀ ਹੀਟਰ, ਠੰਡ ਬਹੁਤ ਹੋ ਗਈ, ਠੰਡ ਬਹੁਤ ਹੋ ਗਈ ਨੰਨੂ ਓਏ। ਇਹਨਾਂ ਨੇ ਪਿੰਡ ਜਖਵਾਲੀ।